Border Bhatti News, ਮੈਂ ਮੂਰੇ ਭੱਟੀ। ਇਸ ਵੇਲੇ ਮੌਜੂਦ ਹਾਂ ਡੇਰਾ ਬਾਬਾ ਨਾਨਕ ਹਲਕੇ ਦੇ ਵਿੱਚ। ਗੁਰਦੀਪ ਸਿੰਘ ਰੰਧਾਵਾ ਜੀ ਜਿਹੜੇ ਆਮ ਪਾਰਟੀ ਦੇ ਜਿਹੜੇ
ਚਲੋ। ਡੇਰਾ ਬਾਬਾ ਨਾਨਕ ਜਿਮਨੀ ਚੋਣ ਆਮ ਆਦਮੀ ਪਾਰਟੀ ਤੋਂ ਸਰਦਾਰ ਗੁਰਦੀਪ ਸਿੰਘ ਜੀ ਰੰਧਾਵਾ ਜੀ ਜਿੱਤੇ ਹਨ। ਵਪਾਰ ਮੰਡਲ ਡੇਰਾ ਬਾਬਾ ਨਾਨਕ ਵੱਲੋਂ ਉਹਨਾਂ ਨੂੰ ਬਹੁਤ ਬਹੁਤ ਵਧਾਈਆਂ। ਨਾਲ ਹੀ ਇੱਕ ਮੁੱਖ ਗੱਲ ਅਸੀਂ ਕਰਨ ਲੱਗੇ ਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੂੰ, ਜਿਹੜਾ ਵਾਅਦਾ ਡੇਰਾ ਬਾਬਾ ਨਾਨਕ 'ਚ ਡਿਗਰੀ ਕਾਲਜ ਕੁੜੀਆਂ ਦਾ ਕਰਕੇ ਗਏ ਆ, ਉਹਨਾਂ ਨੂੰ ਜ਼ਰੂਰ ਪੂਰਾ ਕੀਤਾ ਜਾਏ ਜੀ। ਜਿੰਦਾਬਾਦ।
ਡੇਰਾ ਬਾਬਾ ਨਾਨਕ ਵਿੱਚ 70 ਸਾਲਾਂ 'ਚ ਪਹਿਲੀ ਵਾਰ ਆਮ ਆਦਮੀ ਪਾਰਟੀ ਜਿੱਤੀ ਹੈ 492 ਵੋਟਾਂ ਤੇ। ਬਹੁਤ ਵੱਡੀ ਸਾਡੀ ਇਹ ਜਿੱਤ ਆ। 70 ਸਾਲਾਂ 'ਚ ਪਹਿਲੀ ਵਾਰ ਡੇਰਾ ਬਾਬਾ ਨਾਨਕ ਜਿੱਤਿਆ ਜੀ। ਲੋਕਾਂ ਨੇ ਬਹੁਤ ਜ਼ਿਆਦਾ ਸਮਰਥਨ ਦਿੱਤਾ ਸਾਨੂੰ।
ਹਾਂਜੀ।
ਇਸ ਹਲਕੇ ਤੋਂ ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ 5477 ਵੋਟਾਂ ਨਾਲ ਜਿੱਤੇ ਨੇ। ਅਸੀਂ ਸਮੂਹ ਆਮ ਪਾਰਟੀ ਨੂੰ ਵਧਾਈ ਦਿੰਦੇ ਆ ਜੀ।
ਦੇ ਵੋਟਰ ਸਪੋਰਟਰਾਂ ਨੂੰ ਸਾਰਿਆਂ ਨੂੰ ਵਧਾਈ ਦਿੰਦਾ ਕਿ ਜਿਹੜੀ ਇਹ ਸੀਟ ਦਾ ਕਿਲੇ ਫਤਹ ਹੋਇਆ, ਮੇਰੇ ਵੱਲੋਂ ਸਾਰਿਆਂ ਨੂੰ ਮੁਬਾਰਕਾਂ ਜੀ।
ਰੰਧਾਵਾ ਜੀ 5722 ਵੋਟ ਨਾਲ ਜਿੱਤ ਚੁੱਕੇ ਹਨ। ਅਸੀਂ ਬਹੁਤ ਹੀ ਖੁਸ਼ੀ ਮਹਿਸੂਸ ਕਰ ਰਹੇ ਹਾਂ ਸਾਰੇ ਵਰਕਰ ਸਮੇਤ। ਅਸੀਂ ਉਹਨਾਂ ਨੂੰ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ। ਪੱਤਰਕਾਰ ਸਾਹਿਬ ਦਾ ਇਹੋ ਸੰਦੇਸ਼ ਹੈ ਕਿ ਵਧਾਈਆਂ ਦਿਓ, ਅਸੀਂ ਕਰੋੜ ਕਰੋੜ ਵਧਾਈ ਦਿੰਦੇ ਹਾਂ।
ਸਰਦਾਰ ਗੁਰਦੀਪ ਸਿੰਘ ਰੰਧਾਵਾ ਦੀ ਜਿੱਤ ਦੇ ਉੱਤੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ।
ਮੈਂ ਬੋਲਦਾ ਇੱਕ ਮਿੰਟ ਹੋ ਜਾ। ਸਰਦਾਰ ਗੁਰਦੀਪ ਸਿੰਘ ਰੰਧਾਵਾ ਨੂੰ ਜਿੱਤਣ ਤੇ ਨੀਰਜ ਲਾਹੌਰੀਆ ਵੱਲੋਂ ਬਹੁਤ ਬਹੁਤ ਲੱਖ ਲੱਖ ਵਧਾਈਆਂ। ਸਰਦਾਰ ਗੁਰਦੀਪ ਸਿੰਘ ਰੰਧਾਵਾ ਜਿੰਦਾਬਾਦ।